ਅਸੀਂ ਜਾ ਕੇ ਆਉਣੇ ਆ ਲਾਲੇ ਕੋਲੇ, ਤੂੰ ਤਾਂ ਸੁੱਤੀ ਉੱਠਦੀ ਚਾਹ ਫੜਾਇਆ ਕਰੇਂਗੀ ਲਾਲੇ ਨੂੰ ਕਿ ਨਹੀਂ ਚੱਲਿਆ?
ਹਾਂ, ਜਾਵਾਂ ਫੜਾਇਆ ਕਰੂ।
ਵੇ ਤੁਸੀਂ ਜਾਣਦੇ ਹੋ ਕਿ ਮੈਂ ਆਵਾਂ?
ਨਹੀਂ, ਜਾਣੇ ਆ ਜਾਣੇ ਆ, ਕੋਈ
ਜਾਈ ਮਹਾ ਵਧੀਆ ਆਪਣੇ ਟੁੱਟੇ ਛੱਤਰ ਵਾਂਗੂ ਹੈ।
ਜਾਏ ਕੀ ਫਾਇਦਾ ਹੈ।
ਨਹੀਂ, ਜਾਏ ਜੀ ਫਾਇਦਾ ਜਾ। ਆਏ ਬੰਤੋ, ਅੱਖਾਂ ਨੂੰ ਕੀ ਹੋ ਗਿਆ? ਉਹ ਦਿਨ ਚੜ ਗਿਆ ਓਏ। ਭੈਣ ਦੇ ਖਸਮਾਂ ਦੀ ਰਾਤ ਵੱਧ ਪੀ ਲਈ ਆ, ਹੁਣ ਮੇਰਾ ਸਿਰ ਦੁਖੀ ਜਾਂਦਾ ਵੀ ਸੱਜਰੀ ਕੁੱਲੀ ਵਰਦੀ ਐ। ਚੱਲ ਉੱਠ ਕੇ ਚਾਹ ਚੂ ਧਰੀਏ ਓਏ। ਮੈਂ ਓਏ ਚੱਲੀਏ ਬਣਾਈਏ ਚਾਹ ਚੂ। ਰਾਹ ਚੱਕੀਏ ਤੋਂ ਬਿਨਾਂ ਕੱਖ ਨਹੀਂ ਬਣਦਾ। ਚੱਲ ਓਏ ਚੱਲੀਏ ਬਣਾਈਏ ਚਾਹ ਚੂ ਘੁੱਟ। ਓਏ ਹਾਏ ਓਏ ਰੱਬਾ, ਆ ਦਾਣੇ ਰੁਲੀ ਜਾਂਦੇ ਨੇ, ਕਿੱਲਾ ਬਾਣ ਦਾ ਖੁੱਡ ਇਹ ਵੀ ਰੁਲੀ ਜਾਂਦਾ, ਇਹ ਵੀ ਢੋਲਾਂ 'ਚ ਨਹੀਂ ਪਈ ਯਾਰ, ਤੇ ਬੰਤੋ ਨਹੀਂ ਹੈਗੀ ਜਿਹੜੀ ਪਾ ਦੂਗੀ ਯਾਰ। ਯਾਰ ਚਾਹ ਚੂਹ ਦੇ ਲਵੇ ਲੱਗੀਏ, ਦੇਖੀਏ ਕੁੱਟ ਬਣਾਉਨੇ ਆ ਚਾਹ। ਆਏ ਓਏ, ਰਾਤ ਵਾਲੀ ਦਾਰੂ ਨੇ ਭੰਨ ਤੇ ਪੈਂਦਾ। ਓਏ ਪੀਪੀ 'ਚ ਵੀ ਖੰਡ ਮੁੱਕੀ ਪਈ ਐ, ਖਾਲੀ ਢੱਕਣ ਰਹਿ ਗਏ, ਇੰਨਾ ਚਾਹ ਪੱਤੀ ਐ। ਰੱਬਾ, ਬੜਾ ਔਖਾ ਹੋ ਗਿਆ ਕੰਮ। ਨਾ ਕੀ ਰੋਡ ਵੇਚ ਦੀ ਲਾਰੀ, ਨਾ ਕੋਈ ਸੀਸਾ ਨਾ ਕੋਈ ਬਾਰੀ। ਬਾਰੀ ਤਾਂ ਆਪਣੇ ਵੀ ਨਹੀਂ ਗੁਸਲਖਾਨੇ ਦੇ ਹੈਗੀ ਕੋਈ ਮਿੱਤਰਾ। ਚੱਲ ਭਾਈ, ਅੱਜ ਮੇਰਾ ਸਾਲਾ ਜੈਲਾ ਵੀ ਨਹੀਂ ਆਇਆ, ਨਹੀਂ ਕੱਲ ਉਹਦੀ ਆ ਜਾਂਦਾ, ਕਹਿੰਦਾ ਯਾਰ ਲਵਾ ਦੇ ਕਾਰਡ ਭੋਰਾ। ਉਹ ਖਤ ਖੁੱਤ ਜੇ ਵੀ ਵਾਹ ਵਾਹ ਕਢਾਉਣ ਵਾਲੇ ਹੋ ਰਹੇ ਨੇ, ਚਿੱਟੇ ਝਾਕਦੇ ਆ, ਹੁਣ ਬੁੜੇ ਹੋ ਗਏ, ਹੁਣ ਚਿੱਟੇ ਹੀ ਝਾਕਣਗੇ। ਆਇਆ ਜਨਾਨੀ ਨਹੀਂ ਜੁੜੀ ਯਾਰ, ਕੀ ਕਰੀਏ ਯਾਰ, ਲੋਕਾਂ ਨੂੰ ਇੰਨੀਆਂ ਇੰਨੀਆਂ ਜਨਾਨੀਆਂ ਜੁੜ ਜਾਂਦੀਆਂ ਨੇ। ਆ ਪਾੜਿਆਂ ਨੂੰ ਦੇਖ ਲਾ, ਤਿੰਨ ਤਿੰਨ ਚਾਰ ਚਾਰ ਲਈ ਫਿਰਦੇ ਆ, ਇੱਕ ਵੀ ਨਹੀਂ ਮਿਲਦੀ ਇੱਥੇ। ਚੱਲ ਓਏ ਕਰੀਏ ਕੋਈ ਸਰੀਰ। ਆਏ ਹਾਏ, ਆਹੀ ਬਚਾਈ ਫਿਰਦੀ ਐ। ਜਾ ਕਾੜ ਮਾਰਨ ਦੇ ਫੇਰ ਹੀ ਗੱਲ ਬਣੂ ਕਿਤੇ। ਬੰਦ ਹੋ ਜਾ ਤੂੰ। ਇਹਨੂੰ ਲਾਈਏ ਕਾਹਦੇ ਨਾਲ ਯਾਰ, ਚਾਹ ਤਾਂ ਹੈ ਨਹੀਂ, ਪੱਤੀ ਮੁੱਕੀ ਪਈ ਸੀ, ਆਹ ਰਾਤ ਵਾਲੀ ਬਚੀ ਪਈ ਆ ਓਏ, ਇਹਦੇ ਨਾਲ ਹੀ ਮਾਰ ਕਾੜ। ਆਹਾ, ਇਹ ਨਜ਼ਾਰਿਆਂ 'ਚ ਕਰੂਗੀ। ਹਾਂ, ਹੁਣ ਆਊ ਸਵਾਦ।
ਚੱਲ ਫਿਰ ਲਾਲੇ ਕੋਲੇ। ਲਾਲੇ ਨੇ ਯਾਰ ਲਾਲੀ ਮਨਾ ਤਾਂ ਲਈ ਉਹ ਪੈਸਿਆਂ ਤੇ ਉਹੀ ਕੰਮ ਹੋ ਜੇ। ਜੈਲਾ ਵੀ ਨਹੀਂ ਮੇਰਾ ਸਾਹ ਕਢਾਇਆ। ਚੱਲ ਦੇਖਦੇ ਆ, ਮੂੰਹ ਸੁੰਘਦੇ ਆ ਲਾਲੇ ਦਾ ਕੀ ਕਹਿੰਦਾ, ਕੀ ਆ ਮੰਨ ਹੀ ਗਿਆ ਹੋਵੇ। ਚੱਲ ਫਿਰ ਉਹ ਜਨਾਨੀ ਬਿਨਾਂ ਵੀ ਕੋਈ ਘਰ ਨਹੀਂ ਹੁੰਦਾ ਯਾਰ, ਛੜਿਆਂ ਦੀ ਕੀ ਜੂਨ ਹੁੰਦੀ ਹੈ। ਰੰਨਾਂ ਵਾੜਿਆਂ ਦੇ ਪੱਕਣ ਪਰੌਂਠੇ ਕੇ ਛੜਿਆਂ ਦੀ ਅੱਗ ਨਾ ਬਲੇ। ਲਾਲਾ ਭੈਣ ਦਾ ਊਂ ਤਾਂ ਲਾਲੀ ਤੋਂ ਬਿਨਾਂ ਹੱਗਣ ਮੂਤਣ ਵੀ ਨਹੀਂ ਜਾਂਦਾ। ਦੇਖੋ ਜੇ ਮੰਨ ਗਿਆ ਹੋਇਆ ਤਾਂ। ਆਏ ਹਾਏ ਓਏ, ਅਸਰ ਕਰਨ ਲੱਗ ਗਈ ਓਏ। ਯਾਰ ਹੁਣ ਮੈਨੂੰ ਇਕੱਲੇ ਨੂੰ ਜਾਣਾ ਪਊ, ਜੈਲਾ ਆਇਆ ਨਹੀਂ, ਫਿਰ ਇਹ ਜਾਵਾ ਆ ਜਾਂਦਾ ਨਾ ਉਹਦੇ ਕੋਲੇ ਜਾ ਆਉਂਦੇ। ਚੱਲ ਇਕੱਲੇ ਨੂੰ ਜਾਣ ਦੇ।
ਉਹ ਕਿਵੇਂ ਬੰਤਿਆ, ਕੀ ਕਰੀ ਜਾਂਦਾ?
ਓਏ ਠੀਕ ਆ ਠੀਕ ਆ, ਆ ਗਿਆ ਉਹ, ਤੇਰਾ ਹੋ ਗਿਆ ਟਾਈਮ।
ਚੱਲੀਏ ਸੇਠ ਕੋਲੇ।
ਚੱਲੀਏ ਸੇਠ ਕੋਲੇ। ਆ ਕੇ ਹੱਥ ਨੇ ਹੁਣ ਕਹਿੰਦਾ ਚੱਲੀਏ ਸੇਠ ਕੋਲੇ।
ਓਏ ਕਰੀਏ ਕੀ, ਰਾਤ ਦਾਰੂ ਸੀ ਬਾਲੀ ਪੈੜੀ, ਤੜਕੇ ਨਹੀਂ ਉੱਠਿਆ,
ਅੱਛਾ। ਹਾਂ,
ਉਧਰੋਂ ਮਾਲ ਮੁੱਕਿਆ ਪਿਆ।
ਮਾਲ ਤਾਂ ਤੈਨੂੰ ਮੈਂ ਛਕਾ ਦਿੰਨਾ, ਪਰ ਗੱਲ ਕਰ ਹੁਣ ਸੇਠ ਨੇ ਨਹੀਂ ਪਤਾ ਬਿਮਲਾ ਮਨਾਈ ਹੂ ਕਿ ਨਾ।
ਬਿਮਲਾ ਨੂੰ ਵੀ ਮਨਾ ਲਾਂਗੇ ਜਦੋਂ ਸੇਠ
ਡੋਰੀਆਂ ਤਾਂ ਆਪਾਂ ਖਾਸੀਆਂ ਪਾ ਕੇ ਆਏ ਸੀ ਉੱਤੇ। ਆ ਜਾ ਤੂੰ ਪਹਿਲਾਂ ਕਹਿਣੇ ਚ ਹੋ, ਆ ਜਾ, ਤੈਨੂੰ ਕਾਰਡ ਲਵਾਵਾਂ, ਆ ਜਾ।
ਬਿਮਲਾ। ਚੱਲ
ਆ ਚੱਲੀਏ। ਆਏ ਓਏ, ਆ ਜਾ ਓਏ, ਬਹਿ ਜਾ।
ਲਿਆ ਪਹਿਲਾਂ ਮਾਲ ਪੱਤਾ ਸੀਗਾ,
ਮਾਲ ਪਤਾ ਤੈਨੂੰ ਛਕਾ ਦਿੰਦੇ ਆ,
ਉਹਨਾਂ ਚਿਰ ਨਹੀਂ ਗੱਲ ਬਣਦੀ।
ਗੱਲ ਤਾਂ ਬਣਾਉਣੀ ਪਊ। ਆ ਵੇਖ ਮਾਲ, ਪਿਓਰ ਮਾਲ ਆ।
ਪੂਰਾ ਪਿਓਰ ਲੱਗਦਾ ਹਨਾ ਓਏ।
ਹੋਰ ਹੁਣ ਦੇਖ ਤਾਂ ਸਹੀ ਰੰਗ ਇਹਦਾ।
ਲਿਆ ਫਿਰ ਕਾਰਡ।
ਆ ਚੱਕ ਕਾਰਡ।
ਤਾਂ ਹੁਣ ਕੋਈ ਕਹਾਣੀ ਆਊ ਹਿਸਾਬ ਚ।
ਹੋਰ ਹੁਣ ਆਹ ਵੱਡਾ ਸਾਰਾ ਕਾਰਡ।
ਲੈ ਤੂੰ ਵੀ ਲਾ ਲਾ ਭੋਰਾ।
ਓਏ ਮੈਂ ਤਾਂ ਤਿੰਨ ਚਾਰ ਕਾਰਡ ਲਾ ਰੱਖੇ ਨੇ, ਟੱਟੀ ਜਾਮ ਹੋਣ ਵਾਲੀ ਹੋ ਰਹੀ ਆ।
ਚੱਲ ਕਰਦੇ ਹੁਣ ਚਾਹ ਹੋ ਜਾਂਦੀ ਉੱਥੇ ਦੀ।
ਚਾਹ ਤਾਂ ਮਾਂ ਦਾ ਪੁੱਤ ਮੈਂ ਬਣਾਉਂਦਾ ਸੀ, ਲਾਲੇ ਕੋਲ ਤਾਂ ਪੀ ਲਾਂਗੇ।
ਲਾਲੇ ਕੋਲੇ, ਲਾਲੇ ਕੋਲੇ ਪੀ ਲਾਂਗੇ।
ਨਾਲੇ ਤਾਂ ਚਾਹ ਪੱਤੀ ਮੁੱਕੀ ਪਈ ਆ, ਨਾਲੇ ਖੰਡ ਮੁੱਕੀ ਪਈ ਆ। ਇੱਥੇ ਪਊਆ ਜਿਹਾ ਪਿਆ ਸੀ, ਮੈਂ ਤਾਂ ਉਹ ਭੜਕਾਤਾ। ਹੁਣ ਮੈਂ ਤਾਂ ਜਮਾ ਸਰੀਰ ਜਮਾ ਓਕੇ ਆ।
ਤੂੰ ਤਾਂ ਬਾਹਲਾ ਹੋ ਗਿਆ ਫਿਰ ਤਾਂ।
ਤੇ ਹੁਣ ਆਪਾਂ ਚੱਲੀਏ ਫਿਰ ਆਪਾਂ ਲਾਲੇ ਕੋਲੇ।
ਕਿਵੇਂ ਕਰੀਏ? ਚੱਲ ਚੱਲ ਫਿਰ,
ਬਿਮਲਾ ਨੇ ਮਨਾ ਤਾਂ ਲਿਆ ਹੋਣਾ ਲਾਲਾ ਯਾਰ।
ਉਹ ਮਨਾ ਲੂਗਾ, ਮਨਾ ਲੂਗਾ।
ਹੈਂ, ਚੱਲੀਏ ਫਿਰ ਆਪਾਂ
ਚੱਲ ਨਹੀਂ ਬਿਮਲਾ ਤੇ ਲਾ ਦੇ ਕੋਈ,
ਬਿਮਲਾ ਭਰਜਾਈ ਨੂੰ ਮਿਲ ਲਾਂਗੇ।
ਬਿਮਲਾ ਤੇ ਸਕੀਮ ਲਾ ਦੇ ਕੋਈ।
ਬਿਮਲਾ ਤੇ ਲਾ ਦੇ। ਓ ਲਾਲਾ, ਲਾਲਾ ਓਏ, ਓ
ਮਾਰ ਲਾ
ਉਹ ਘਰੇ ਹੈ ਨਹੀਂ ਗਈ, ਹੈ ਨਹੀਂ ਘਰੇ।
ਨੱਥੂ ਰਾਮ ਕਿੱਧਰ ਗਏ ਜੀ?
ਕੰਮ ਤੇ ਗਏ ਹੋਏ ਆ।
ਲਾਲੀ ਵੀ ਚੱਕਵੀਂ ਲੱਗਦੀ ਆ ਪੂਰੀ।
ਕਿਆ ਕਮੀਆਂ ਲਾਲੀ ਬਾਬਾ, ਕਿੱਧਰ ਗਏ ਜੀ ਦੱਸੋ?
ਹਾਂ
ਤੁਸੀਂ ਕੌਣ ਹੋ ਜੀ? ਉਹ ਤਾਂ ਹੈ ਨਹੀਂ ਘਰੇ।
ਆਏ ਹਾਏ,
ਅਸੀਂ ਤਾਂ ਤੁਹਾਡੇ ਆਪਦੀ ਆ ਜੀ, ਦੇਖੋ ਤਾਂ ਸਹੀ ਬਾਹਰ ਆ ਕੇ,
ਚੱਲ ਚੱਲ ਬਾਹਰ ਤਾਂ ਨਿਕਲ ਆਲੀਏ,
ਫੇਰ ਹੀ ਪਤਾ ਲੱਗੂ ਵੀ ਕੌਣ ਆ ਅਸੀਂ। ਅੰਦਰ
ਜੀ ਤੁਸੀਂ ਕੌਣ ਹੋ ਜੀ? ਗਾਹਾਂ ਆਈ ਜਾਂਦੇ ਹੋ।
ਅੰਦਰ ਬੜੀ ਬੈਠੀਆਂ ਲਾਲੀਏ ਤੂੰ ਬਾਹਰ ਤਾਂ।
ਤੁਸੀਂ ਉਹਦੇ ਨਾਲ ਗੱਲ ਕਰ ਲਓ ਦੁਕਾਨ ਤੇ ਜਾ ਕੇ।
ਕੋਈ ਚਾਹ ਪਾਣੀ ਦਾ ਨਾਂ ਤਾਂ ਲੈ ਦੇ।
ਚਾਹ ਪਾਣੀ ਤਾਂ ਪੁੱਛ ਲਿਆ ਕਰ ਸਾਨੂੰ ਲਾਲੀਏ, ਐਂ ਕਾਹਤੋਂ
ਮੈਂ ਤੇਰੇ
ਬਾਲੀ ਅੜਬ ਲੱਗਦੀ
ਕਰ
ਵਰਗੇ ਛੱਤੀ ਆਉਂਦੇ ਆ ਵੀ ਹੱਥ ਨੂੰ ਇੱਥੇ।
ਐ ਤੈਨੂੰ, ਬਾਲੀ ਅੜਬ
ਹੈਂ।
ਅੱਗੇ ਤੁਰਦੇ ਹੋ ਜੋ ਛੱਤੀ ਆਉਂਦੇ ਆ ਤੇਰੇ ਵਰਗੇ ਤੇ ਚਾਹ ਤਾਂ ਲਾਲੇ ਨੂੰ ਨਹੀਂ ਮਿਲਦੀ।
ਅਸੀਂ ਤਾਂ ਸੈਂਤੀਵੇਂ ਆ, ਅਸੀਂ ਜਾ ਕੇ ਆਉਣੇ ਆ ਲਾਲੇ ਕੋਲੇ।
ਉਹ ਲਾਲੇ ਨੂੰ
ਤੂੰ ਤਾਂ ਸੁੱਤੀ ਉੱਠਦੀ ਚਾਹ ਫੜਾਇਆ ਕਰੇਂਗੀ ਲਾਲੇ ਨੂੰ ਕਿ ਨਹੀਂ ਚੱਲਿਆ?
ਹਾਂ ਜਾਂ ਫੜਾਇਆ ਕਰੋ।
ਵੇ ਤੁਸੀਂ ਜਾਣਦੇ ਹੋ ਕਿ ਮੈਂ ਆਵਾਂ?
ਨਹੀਂ, ਜਾਣੇ ਆ ਜਾਣੇ ਆ,
ਜਾਹੀ ਗਾਹਾਂ ਵਧੀਆ ਮੈਂ ਟੱਪੇ ਛੱਤਰ
ਤਾਂ ਜਾਏ ਕੀ ਫਾਇਦਾ ਹੈ,
ਕੋਈ ਨਹੀਂ, ਜਾਏ ਚ ਹੀ ਫਾਇਦਾ, ਜਾਣੇ ਆ ਅਸੀਂ।
ਵਾਂਗੂ ਹੈ।
ਜਾਏ ਚ ਫਾਇਦਾ ਹੁਣ ਤਾਂ।
ਹੋਰ ਯਾਰ ਬਾਹਲੀ ਅੜਬ ਆ ਯਾਰ ਇਹਦਾ ਲਾਲੀ ਤਾਂ।
ਐਡੀ ਅੜਬ ਯਾਰ,
ਇਹ ਲਾਲਾ ਨਰਮ ਹੈ,
ਆਹੀ ਨਰਮ ਹੈ ਲਾਲਾ, ਕੀ ਕਰੇ?
ਲਾਲਾ ਵੀ ਥੱਲੇ ਲੱਗਿਆ ਪਿਆ ਇਹਦੇ। ਤੇਰੇ ਜਿਹਾ ਪਿਆ ਜਿੱਦਾਂ ਦੁਪਹਿਰੇ ਹੀ ਚੜਾਤਾ ਹੋਵੇ।
ਓਏ ਕੀ ਕਰੀਏ, ਇਹ ਸਮਾਨ ਸਰੀਰ ਹੀ ਨਹੀਂ ਜੁੜਿਆ ਇਹਦੋਂ, ਤੇਰੇ ਕੋਲੇ ਆ ਕੇ ਫੇਰ ਸਰੀਰ ਬਣਿਆਗਾ।
ਹੁਣ ਹੁਣ ਤਾਂ ਕਹਿਣੇ ਜੋਗ ਆਹਾ ਓਏ, ਲਾਲੇ ਤਾਂ ਨਹਿਰੀ ਪੱਟ ਰੱਖੀ ਆ ਓਏ।
ਲਾਲੇ ਦੇ ਵੀ ਕੰਮ ਲੰਡੂ ਨੇ ਯਾਰ।
ਹੋਰ ਯਾਰ ਕੁਝ ਚੱਜ ਦਾ ਕੰਮ ਤਾਂ ਹੁੰਦਾ
ਹਿਸਾਬ ਹੋ ਗਿਆ ਬੰਤਾ ਸਿੰਘ ਦਾ। ਬੰਤਾ ਸਿੰਘ ਦਾ ਹਿਸਾਬ ਹੈ ਜਿਹੜਾ ਉਹ ਤਾਂ ਹੋ ਗਿਆ, ਤੇ ਜੈਲੇ ਦਾ ਕਰਾਂਗੇ ਫੇਰ, ਉਹ ਥੋੜਾ ਜਿਹਾ ਡੱਬਾ ਗਾ ਉਹਦੇ ਆਏ ਤੋਂ ਉਹਦੇ ਸਾਹਮਣੇ ਹੀ ਕਰਾਂਗੇ ਜੈਲੇ ਦਾ ਹਿਸਾਬ ਤਾਂ।
ਮੈਨੂੰ ਤਾਂ ਲਾਲਾ ਲੱਗਦਾ ਹਿਸਾਬ ਸੂਬ ਕਰੀ ਜਾਂਦਾ ਇਹ।
ਹੋਰ ਵਾਲਿਆਂ ਕੋਲੇ ਕੀ ਹੁੰਦਾ ਹੈ ਜਾਂ ਲਾਲਿਆਂ ਕੋਲੇ
ਹੋਰ ਹੁਣ ਇਹ ਇਹੀ ਵੱਢੂ ਆਪਣੇ ਹੱਥ ਪੈਰ ਇਹੀ ਵੱਢਦਾ ਹੈ।
ਦੱਸ।
ਹੋਰ ਲਾਲਾ ਠੀਕ ਆ?
ਹਾਂ ਹਾਂ ਠੀਕ ਆ ਜੱਟੋ, ਆਜੋ ਨੰਗਿਓ। ਬੰਤਾ ਜੈਲਾ ਆ ਗਏ, ਵਾਹ ਵਾਹ ਵਾਹ, ਆਜੋ ਆਜੋ ਆਜੋ, ਠੀਕ ਆ ਠੀਕ ਆ, ਬਹਿ ਜਾਓ, ਆਜੋ ਨੰਗਿਓ,
ਹਲੋ ਜੈਲਿਆ ਬੈਠ ਯਾਰ।
ਹਾਂ, ਤੂੰ ਚੱਲ, ਤੇਰਾ ਹਿਸਾਬ ਕਰੀ ਜਾਂਦਾ।
ਮੇਰਾ ਇਹ ਕਿ ਮੇਰਾ ਹਿਸਾਬ ਕਰੀਏ ਨਾ ਲਾਲਾ ਜੀ।
ਆਜੋ ਜੱਟੋ, ਆਜੋ ਆਜੋ ਬੈਠੋ। ਪਹਿਲਾਂ ਤਾਂ ਨਾ ਤੂੰ ਹਿਸਾਬ ਹੀ ਦੇਖ ਲਾ ਆਪਦਾ, ਅਗਲੀ ਗੱਲ ਆਪਾਂ ਫੇਰ ਕਰਾਂਗੇ।
ਹੂੰ
ਦੱਸਾਂ ਹੁਣ ਮੈਂ ਤੈਨੂੰ?
ਉਹ ਸਾਡਾ ਹਿਸਾਬ ਕਿਤਾਬ ਤਾਂ ਤੂੰ ਬਾਅਦ ਚ ਹੀ ਕਰਿਆ ਕਰ ਲਾਲਾ, ਇਹ ਅਸੀਂ ਤਾਂ ਕਿਹੜਾ ਕਿਹੜਾ ਭੱਜੇ ਜਾਂਦੇ ਆ।
ਲਾਲਾ ਹਿਸਾਬ ਤਾਂ ਹੋ ਜਾਣਗੇ ਆਪਾਂ, ਉਹ ਰਾਇ ਕਰ ਲਈ ਕਿ ਨਾ?
ਨਹੀਂ ਹੁਣ ਕਣਕ ਉਹ ਤਾਂ ਰਾਇ ਤਾਂ ਕਰ ਲਈ ਸੀ ਮੈਂ ਬਿਮਲਾ ਨਾਲ,
ਅੱਛਾ,
ਹੂੰ
ਤੇ ਉਹ ਕਹਿੰਦੀ ਵੀ ਮੈਂ ਆਪਦੇ ਪੇਕੇ ਨਾਲ ਰਾਇ ਕਰਕੇ ਫੇਰ ਕਹਿੰਦੀ ਤੁਹਾਨੂੰ ਅੱਗੇ ਦੱਸਾਂਗੇ ਗੱਲਬਾਤ।
ਇਹ ਤਾਂ ਤੇਰੇ ਵੱਸ ਚ ਹੈ ਨਹੀਂ।
ਬੱਸ ਚ ਨਹੀਂ ਹੈਗੀ ਇਹਦੇ। ਪੇਕਿਆਂ ਨਾਲ ਕਿੱਧਰ ਲੈਣਾ ਦੇਣਾ ਯਾਰ ਲਾਲਾ।
ਕਰਨੀ ਪੈਂਦੀ ਹੈ ਨਾ, ਬਿਜ਼ਨਸ ਦਾ ਕੰਮ ਹੈ।
ਤੁਸੀਂ ਮੀਆਂ ਬੀਵੀ ਆਪਸ ਚ ਰਹਿ ਕਰਿਆ ਕਰੋ।
ਆਪਸ ਤਾਂ ਕਰ ਲਈ ਅਸੀਂ ਰਾਏ, ਗੱਲ ਕਰ ਹੁਣ ਅੱਗੇ ਬਾਕੀ ਗੱਲ ਫਿਰ।
ਅਸੀਂ ਘਰੇ
ਗਏ ਸੀ ਲਾਲਾ ਵੱਡੇ ਘਰੇ, ਗੱਲ ਕਰ ਵੀ ਲਾਲੀ ਮਗਰ ਪੈ ਗਈ ਸਾਡੇ।
ਸਾਨੂੰ ਤਾਂ ਘਰੇ ਨਹੀਂ ਵੜਨ ਦਿੱਤਾ।
ਹੋਰ
ਲਾਲੀ ਨੇ।
ਹੋਰ
ਹੋਰ ਅਸੀਂ ਆਖਿਆ ਲਾਲਾ ਜੀ ਕਿੱਥੇ ਨੇ, ਇੰਨੇ ਹੀ ਪੁੱਛਿਆ ਯਾਰ।
ਹੂੰ
ਕਹਿੰਦੀ ਕੀ ਕਰਾਉਣਾ ਲਾਲੇ ਤੋਂ ਤੁਸੀਂ? ਅਸੀਂ ਤਾਂ ਭਰਾਵਾ ਇੰਨੀ ਗੱਲ ਕਰੀ, ਅਸੀਂ ਤਾਂ ਆ ਗਏ।
ਨਾ ਜੱਟੋ ਜੱਟੋ ਤੁਸੀਂ ਵੀ ਸਵੇਰੇ ਹੀ ਬਣ ਕੇ ਆ ਜਾਂਦੇ ਹੋ, ਮੰਨ ਜੋ ਗੱਲ, ਤੁਸੀਂ ਤੜਕੀ ਬਣ ਕੇ ਆ ਜਾਂਦੇ ਹੋ। ਹੁਣ ਤੂੰ
ਉਹ ਬਣੇ ਬਿਨਾਂ ਵੀ ਗੱਡੀ ਨਹੀਂ ਚੱਲਦੀ, ਜਿਹੜਾ ਲੱਗ ਰਿਹਾ ਸਰੀਰ ਜਿਹੜੇ ਕਖਾ ਉੱਤੇ।
ਪਰ ਸਾਡਾ ਸਰੀਰ ਤੈਨੂੰ ਪਤਾ ਵੀ ਲਾਲਾ ਉਸ ਹਿਸਾਬ ਤੇ ਲੱਗ ਰਿਹਾ ਯਾਰ, ਹੁਣ ਕਰੀਏ ਕੀ?
ਪਹਿਲਾਂ ਤਾਂ ਤੂੰ ਹਿਸਾਬ ਦੇਖ ਆਪਦਾ, ਹਿਸਾਬ ਸਿੱਖ ਬੰਤਾ ਆ। ਸੱਤਰ ਗੱਟੇ ਸੀਗੇ ਤੇਰੇ, ਪੈਂਤੀ ਕਿਲੋ ਉੱਪਰ ਸੀ, ਪੰਜਾਹ ਕਿਲੋ ਦੀ ਭਰਤੀ ਹੈਗੀ, ਰੇਟ ਚੌਵੀ ਸੌ ਪੱਚੀ ਹੈਗਾ, ਕੁੱਲ ਰੁਪਈਆ ਤੇਰਾ ਚੁਰਾਸੀ ਹਜ਼ਾਰ ਅੱਠ ਸੌ ਚਾਲੀ ਹੋ ਗਏ।
ਇਹ ਤਾਂ ਤੂੰ ਬੜਾ ਲਾਈ ਬੈਠਾ ਲਾਲਾ।
ਤੇਰੇ ਬਣੇ ਨੇ ਇਹ ਬੰਤਾ ਸਿਆ, ਤੇਰੇ ਬਣੇ ਨੇ, ਮਾੜਾ ਜਿਹਾ ਧਿਆਨ ਮਾਰ। ਤੇਰੀ
ਮੇਰੇ ਬਣੇ ਆ ਵਿਆਜ ਬੂਜ ਕਿੰਨਾ ਕੁ ਲਾਤਾ ਫਿਰ ਤੂੰ?
ਵਿਆਜ ਤੈਨੂੰ ਹਜੇ ਦੱਸਦਾ ਮੈਂ, ਜਿਹੜੇ ਲੈ ਕੇ ਗਿਆ ਸੀ ਉਹ ਤਾਂ ਲਾਲਾ ਜਿਹਾ ਲੱਗੂ ਆਉਣਾ।
ਹੂੰ
ਹੁਣ ਲੇਬਰ ਕੱਟੀ ਗਈ ਦੀ ਚਾਰ ਸੌ ਪਚਵੰਜਾ ਰੁਪਈਏ, ਤੇ ਜਿਹੜਾ ਤੂੰ ਮੈਥੋਂ ਖਲ ਗੁੱਡ ਲਗਿਆ ਸੀ ਵੀਹ ਹਜ਼ਾਰ ਦਾ, ਨਗਦ ਫੜ ਕੇ ਲਗਿਆ ਸੀ ਇੱਕ ਲੱਖ ਦਸ ਹਜ਼ਾਰ, ਤੇ ਤੀਜਾ ਫਾਰਮੂਲਾ ਲਾਤਾ ਤੇਰੇ ਤੇ।
ਹੂੰ ਹੂੰ ਓਏ ਮੈਂ ਆਹ ਦੇ ਨਹੀਂ ਗਿਆ ਸੀ ਵੀਹ ਹਜ਼ਾਰ ਰੁਪਇਆ ਯਾਰ।
ਨਾ ਨਾ ਦਿੱਤਾ ਨਹੀਂ ਨੇ
ਦਿੱਤਾ ਸੀ ਲਾਲਾ, ਯਾਦ ਕਰ ਲਾ, ਤੂੰ ਤਾਂ ਧੱਕਾ ਕਰੀ ਜਾਂਦਾ ਜੇ ਲਿਆ ਐਂ
ਬੰਦਾ ਸਿਆ, ਐ ਨਾ ਕਰਿਆ ਕਰੋ ਤੁਸੀਂ। ਨਾ ਨਾ
ਕਣਕ ਤਾਂ ਸਾਰੀ ਫਿਰ ਆਪਣੀ ਹੋਈ ਗਈ।
ਕਰਦਾ ਯਾਰ ਹੁਣ ਇਹ। ਹੋਰ ਸਾਡੀ ਤਾਂ ਪੈਸੇ ਫਿਰ ਉਹੀ ਗਏ ਪੈਸੇ ਸਾਡੇ ਤੇ।
ਇਹ ਤਾਂ ਪਹਿਲੇ ਹੀ ਲੈ ਜਾਂਦੇ ਹੋ ਤੁਸੀਂ, ਪਹਿਲੇ ਹੀ ਲੈ ਜਾਂਦੇ ਹੋ, ਛੇ ਮਹੀਨੇ ਪਹਿਲੇ ਹੀ ਲੈ ਜਾਂਦੇ ਹੋ ਸਾਰਾ ਕੁਝ।
ਉਹ ਮਾਲ ਵਾਲਾ ਛਕਦਾ, ਪਹਿਲੀ ਖਾ ਗਿਆ ਸਾਰੇ।
ਉਹ ਯਾਰ
ਤੀਜਾ ਫਾਰਮੂਲਾ ਲਾਇਆ ਤੇਰੇ ਤੇ, ਤੀਜਾ ਲਾ ਕੇ ਕਰਿਆ ਵੇ ਹਿਸਾਬ।
ਚੱਲ ਤੈਨੂੰ ਕਾਪੀ ਨੂੰ ਤਾਂ ਰੱਖ ਸਾਈਡ ਤੇ, ਕੋਈ ਗੱਲ ਨਹੀਂ, ਤਾਂ ਬਾਅਦ ਚ ਦੇਖਾਂਗੇ ਆਪਾਂ।
ਅੱਛਾ, ਇਹ ਹਿਸਾਬ ਕਿਤਾਬ ਹਾਂ, ਕੰਮ ਦੱਸੋ ਦੱਸੋ ਕੰਮ ਦੀ ਗੱਲ।
ਜੇ ਕੰਮ ਦੀ ਗੱਲ ਕਰ ਯਾਰ ਤੂੰ ਤੇ ਉਹ ਜਿਹੜਾ ਫਿਰ ਤੂੰ ਆਪਾਂ ਗੱਲ ਹੋਈ ਸੀ ਉਹਦੇ, ਕੀ ਬਣਿਆ ਉਸ ਗੱਲ ਦਾ?
ਉਹ ਗੱਲ ਮੈਂ ਤੁਹਾਨੂੰ ਦੱਸ ਤਾਂ ਦਿੱਤਾ ਵੀ ਬਿਮਲਾ ਉਹ ਕਰੂਗੀ ਗੱਲਬਾਤ ਅੱਗੇ ਆਪਦੇ ਪੇਕਿਆਂ ਨਾਲ, ਫੇਰ ਤੁਹਾਨੂੰ ਮੈਂ ਕਲੀਅਰ ਕਰੂੰਗਾ ਵੀ ਕੀ ਗੱਲਬਾਤ ਆ।
ਲੈ ਪੇਕਿਆਂ ਨੂੰ ਕਿੱਧਰ ਵਿੱਚ ਵਾੜਦਾ ਜੈਲ ਯਾਰ,
ਉਹਨਾਂ ਤੋਂ ਕੀ ਕਰਾਉਣਾ ਸੇਠਾ ਯਾਰ,
ਸਾਡਾ ਚੱਲਦਾ ਨਾ ਜੀ। ਹੁਣ ਜੱਟੋ ਤੁਸੀਂ ਤਾਂ ਫੈਸਲੇ ਲੈ ਲੈਂਦੇ ਹੋ ਆਪਦੇ, ਤੁਹਾਡਾ ਤਾਂ ਇਹ ਨਹੀਂ ਪਤਾ ਤੁਸੀਂ ਉੱਤੇ ਨਾਲੀ ਤੇ ਬੈਠੇ ਬੈਠੇ ਫੈਸਲਾ ਲੈ ਲਓ।
ਸੇਠ ਵੀ ਡਰਦਾ ਲੱਗਦਾ ਮੈਨੂੰ।
ਡਰਦਾ ਤੂੰ ਲੱਗਿਆ ਲਾਲੀ ਥੱਲੇ।
ਰਾਤ ਵਾਲੀ ਮਾੜਾ ਮੋਟਾ ਰਾਤ ਹੋਇਆ ਵੀ ਨਾ ਹੋਵੇ ਗੰਢ ਝੜ
ਰੱਖਣਾ ਪੈਂਦਾ ਹਿਸਾਬ ਕਿਤਾਬ।
ਉਹ ਮੈਨੂੰ ਤਾਂ ਉਹੀ ਲੱਗਦੀ ਹੈ।
ਬੋਲਦਾ ਜਾ।
ਹੂੰ
ਕਾਹਨੂੰ ਜੱਟ ਬਣੇ ਬੈਠੇ ਨੇ ਹੁਣ
ਮੇਰੀ ਗੱਲ ਸੁਣ ਲਾਲਾ, ਜਦੋਂ ਨਾ ਜਹਾਜ਼ ਦੀ ਕਿਰਪਾਨ ਦੇ ਦਿੱਤਾ ਗੇੜਾ ਤੇਰੇ ਲਾਲੀ ਦੇ ਪਿੰਡ, ਉਹ ਤਾਂ ਗਿਆ ਹਾ ਹਾ ਨਜ਼ਾਰਾ ਗਾ ਮਨ ਉਹਦਾ।
ਜੀ।
ਮੈਂ ਕਹਿੰਦਾ ਵੀ ਮੰਨੀ ਪਈ ਆ ਉਹ ਤਾਂ, ਤੂੰ ਬ- ਇਸ ਗੱਲ ਦੀ ਉਹ ਕਰ।
ਤੂੰ ਐਂ ਕਰ
ਟੌਰ ਬਣਾਉਣੇ ਜੱਟ ਤੁਸੀਂ।
ਹਾਂ ਤੇਰੀ ਟੌਰ ਫੁੱਲ ਕਰੋ।
ਲੋਨ ਲੋਨ ਵਾਲਾ ਬੰਦਾ ਭਾਲਦਾ ਕੋਈ,
ਹਾਂ ਲੋ
ਲੋਨ ਹੁਣ ਲੋਨ ਕਰਾਈਏ ਆਪਾਂ।
ਲੋਨ ਕਰਾਉਣਾ ਪਊ।
ਲੋਨ ਕਰਾ ਕੇ ਲੋਨ ਦਾ ਬੰਦਾ ਭਾਲਦੇ ਆ ਆਪਾਂ, ਠੀਕ ਹੈ? ਲੋਨ ਕਰਾ ਕੇ ਫਿਰ ਆਪਾਂ ਲੈ ਲਾਂਗੇ ਇੱਕ ਤਾਂ ਕਪੈਣ, ਇੱਕ ਤੂੜੀ ਵਾਲੀ ਮਸ਼ੀਨ, ਜੈ ਜੈਕਾਰ ਹੋ ਜੂ ਲਾਲਾ।
ਲੋਨ ਤੁਸੀਂ ਕਿਤੇ ਬਾਹਲਾ ਨਾ ਪੈਸਾ ਵਿਆਜ ਤੇ ਲਵਾ ਦਿਓ, ਦੇਖਿਓ ਕਿਤੇ ਬਾਹਲਾ ਵਿਆਜ ਹੁੰਦਾ ਦਾ।
ਨਹੀਂ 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 ਲਾਲਾ, ਤੈਨੂੰ ਸਾਰਾ ਕੁਝ ਪਤਾ ਹੀ ਹੈ ਨਾ, ਐ ਤੂੰ ਕਿਹੜਾ ਜਵਾਕ ਹੈ।
ਨਹੀਂ ਆਉਂਦਾ ਲਾਲਾ। ਦਾੜੀ ਜੀ ਵਾਹ ਵਾਹ ਰੱਖ ਰੱਖੀ ਆ ਤੂੰ ਵੀ, ਤੂੰ ਮੁੱਛਾਂ ਜਿਹੀਆਂ ਕੁੰਡੀਆਂ ਕਰੀ ਫਿਰਦਾ ਓਏ।
ਜੱਟਾਂ ਨਾਲ ਰਹਿਣੇ ਆ ਫਿਰ ਹੁਣ।
ਹਾਂ ਬਾਹ ਪੈ ਗਿਆ ਤੇਰਾ ਜੱਟਾਂ ਨਾਲ, ਹੁਣ ਤੂੰ ਜੱਟਾਂ ਵਰਗਾ ਹੁੰਦਾ ਜਾਂਦਾ, ਪਰ ਦਿਲ ਵੀ ਜੱਟਾਂ ਨਾਲ ਰੱਖਣਾ ਹੋਣਾ।
ਹਾਂ, ਜੱਟਾਂ ਨਾਲ ਰਹਿਣੇ ਆ। ਹਾਂ, ਉਹ ਦਲਾ ਜੱਟਾਂ ਵਾਲਾ ਦਿਲ ਨਹੀਂ ਮੰਨਦਾ ਭਾਈ। ਨਾ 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 ਨਾ, ਜੱਟਾਂ ਦੇ ਤਾਂ ਬਾਹਲੇ ਵੱਡੇ ਦਿਲ ਹੁੰਦੇ ਨੇ ਭਾਈ।
ਕਿਉਂ ਜੱਟਾਂ ਵਾਲਾ ਦਿਲ ਰੱਖਦਾ ਨਹੀਂ, ਦਾੜੀ ਜੱਟਾਂ ਹੀ ਰੱਖੀ ਬੈਠਾ।
ਲਾਲੇ ਲਾਲੇ ਨੂੰ ਮਾਲ ਖਵਾ ਦੇਣਾ ਥੋੜਾ ਜਿਹਾ,
ਨਾ ਨਾ,
ਉਹ ਹਾਂ ਲਾ- ਲਾਲਾ ਮਾਲ ਪੂਰਾ ਚੰਗਾ ਓਏ, ਚੋਖਾ ਮਾਲ।
ਕੀ ਲਈ ਫਿਰਦੇ, ਕੀ ਲਈ ਫਿਰਦੇ ਹੋ?
ਖਾ ਕੇ ਤਾਂ ਦੇਖ ਰਾ।
ਓਏ ਤੂੰ ਖਾ ਕੇ
ਨਾ ਨਾ ਨਾ, ਰਾਮ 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 ਰਾਮ,
ਉਹ ਖਾ ਲਾ ਥੋੜਾ ਜਿਹਾ,
ਉਹ ਕਾਲਾ
ਉਹ ਨਾ ਰਾਮ ਰਾਮ ਨਾ
ਉਹ ਖਾ ਲਾ ਖਾ ਲਾ,
ਕਾਰਡ ਦਾ ਲਾ ਕੇ ਦੇਖ,
ਨਾ।
ਉਹ ਲਾ ਕੇ
ਉਹ ਦੇਖੀ ਜਾਈ ਬਾਗੀਆਂ ਪਾਉਂਦਾ ਜਾਏਗਾ। ਚੱਕ ਲਾਲਾ ਲਾ ਕਾਰਡ।
ਇਹ ਜੱਟੋ ਹੈ,
ਹਾਂ ਆ ਲੈ ਕਾਰਡ ਵੀ ਇਹਦਾ ਨਾਂ ਹੀ ਰੱਖਦੇ ਆ ਪਤੰਦਰਾ। ਚੱਕ ਇਹ ਤਾਂ ਜਦੋਂ ਤੂੰ
ਇਹ ਜੱਟੋ
ਤੂੰ ਲਾ ਕੇ ਤਾਂ ਦੇਖ।
ਕਾਰਡ ਹੈ।
ਹਾਂ
ਹਾਂ ਲਾਲੀ ਭਾਵੇਂ ਜਵਾਬ ਆਵੇ, ਤੂੰ ਜਵਾਬ ਦਿੰਦਾ ਇਸ ਗੱਲ ਨੂੰ।
ਹਾਂ,
ਹਾਂ ਲਾਲੀ ਤਾਂ ਇਹ ਕਹੂ ਵੀ ਦੇ ਦੇ ਜਿੰਨੇ ਪੈਸੇ ਹੈਗੇ ਆ ਟਰੰਕ ਟਰੰਕ ਚ।
ਕਾਰਡ ਤੋਂ ਬਾਅਦ
ਹਾਂ ਜਦੋਂ ਕਾਰਡ ਲਾ ਲਿਆ ਤੈਂ ਤੂੰ ਹੱਥ ਨੇ ਦੇਖੀ।
ਅੱਜ ਲਾ ਕੇ ਅੱਜ ਲਾ ਕੇ ਜਾਈ ਲਾਲੀ ਕੋਲੇ, ਲਾਲੀ ਤੇ ਰੋਜ਼ ਆਖਿਆ ਕਰੂ ਜੈਲੇ ਹੋਰਿਆਂ ਕੋਲੇ ਜਾ।
ਹਾਂ ਵੀ ਉਹਨਾਂ ਜੱਟਾਂ ਕੋਲੇ ਜਾ ਤੂੰ।
ਕਿਵੇਂ ਆ? ਲਾਲਾ ਮਰ ਗਿਆ ਓਏ।
ਇਹਦੀ ਕੋੜੀ ਲਈ ਫਿਰਦੇ ਜੱਟੋ। ਉਹ ਤੁਹਾਡੀ
ਓਏ ਉਹ ਕੇਰਾਂ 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 ਕੌੜੀ ਹੁੰਦੀ ਆ ਇਹ, ਇਹ ਤਾਂ ਵਧੀਆ।
ਇਹ ਕੌੜੀ ਕੰਮ ਕਰਦੀ ਆ ਲਾਲਾ, ਇਹ ਦੁਆ ਤਾਂ ਮਿੱਠਾ ਲੱਗੂ ਸਾਰਾ ਕੁਛ।
ਹਾਂ
ਸੰਗਰੀ ਵਾਲੀ ਲੱਗਦੀ ਆ।
ਤੈਨੂੰ ਕਿਵੇਂ ਪਤਾ ਸੰਗਰੀ ਹੋਈ ਆ ਓਏ?
ਹਾਂ ਭੈੜੀ ਐ,
ਕਹਿੰਦਾ ਮਿਲ ਗਿਆ ਜੱਟ ਤੁਹਾਡੇ ਵਰਗਾ ਕੋਈ ਹੋਰ ਮੰਡੀ 'ਚ ਮਿਲ ਗਿਆ ਸੀ।
ਅੱਛਾ ਮਾਲ ਖਾਂਦਾ ਇਹ ਵੀ ਲੁੱਚਾ ਹੈ, ਲੁੱਚਾ
ਮਾਲ ਕੀ ਖਾਂਦਾ,
ਜੱਟੋ ਤੁਸੀਂ ਨਾ ਖਾਇਆ ਕਰੋ, ਬਾਹਲੀ ਮਹਿੰਗੀ ਹੋ ਗਈ, ਬਾਹਲੀ ਮਹਿੰਗੀ ਹੋ ਗਈ।
ਲੁੱਚਾ ਲਾਲਾ
ਕਾਰਤੂਸ ਵੀ ਲਾਉਂਦਾ ਲਾਲਾ।
ਲਾਲਾ ਤੂੰ ਕਾਰਤੂਸ ਵੀ ਰੱਖੀ ਬੈਠਾ,
ਨਾ ਨਾ, ਆਪਾਂ ਨਹੀਂ ਲਾਉਂਦੇ ਹੈਗੇ। ਨਾ ਨਾ, ਨਹੀਂ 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 ਨਹੀਂ, ਆਪਾਂ ਨਹੀਂ ਲਾਉਂਦੇ, ਆਪਾਂ ਨਹੀਂ ਲਾਉਂਦੇ।
ਮੰਨ ਜਾ ਹੁਣ ਆ ਤਾਂ ਲਾ ਹੀ ਲਿਆ। ਚੱਲ ਭਾਈ
ਤੂੰ ਫਿਰ ਅੱਜ ਛੱਡ ਹੀ ਦੇ, ਤੂੰ ਅੱਜ ਲਾਲੀ ਨਾਲ ਹੀ ਕਰ ਲਾ ਲੈ।
ਦੁਬਾਰੇ ਕਰ ਲੈਣਾ ਹੈ?
ਦੁਬਾਰੇ ਕਰ ਲਾ, ਹੁਣ ਮੰਨੂਗੀ ਜਮਾ।
ਲਾਲੀ ਨਾ ਦੁਬਾਰੇ ਰਹਿ ਕਰੀ ਤੂੰ ਹੱਥ ਨੇ ਜਾ ਕੇ ਹੁਣ
ਹੁਣ ਮੰਨੂਗੀ ਜਮਾ,
ਹਾਂ,
ਮੰਨ ਜੂ।
ਹੁਣ ਮੰਨ ਜੂ।
ਚਲੋ ਕਰੂੰਗਾ ਅੱਜ, ਅੱਜ ਦੁਬਾਰੇ ਕਰੂੰ ਰਾਇ ਫਿਰ ਮੈਂ। ਠੀਕ ਹੈ, ਮੰਨ ਲਈ ਗੱਲ ਤੁਹਾਡੀ।
ਹੂੰ ਲੈ ਵੀ ਸੇਠਾ, ਲੋਨ ਵਾਲਾ ਬੰਦਾ ਤਾਂ ਹੈਗਾ ਆਪਣੀ ਨਿਗਾਹ 'ਚ, ਵਧੀਆ ਬੰਦਾ, ਲੋਨ ਕਰਾ ਲਾਂਗੇ ਤੇ ਕੱਲ ਨੂੰ ਤੇਰੇ ਕੋਲੇ
ਓਕੇ ਓਕੇ। ਅੱਛਾ,
ਤੂੰ ਰਹਿ ਕਰ ਕੇ ਕਿਹੜਾ ਫੇਰ ਰਹਿ ਕਰ ਤੂੰ ਤੂੰ ਲਾਲੀ ਨੂੰ ਬਣਾ ਕੇ
ਉਹਨੂੰ ਲੈ। ਹਾਂ, ਲ- ਰਹਿ ਕਰਕੇ ਆਪਾਂ ਕੱਲ ਨੂੰ ਉਹਦੇ ਕੋਲੇ ਜਾ ਕੇ ਲੋਨ ਕਰਾ ਦਾਂਗੇ। ਬਾ ਬਾਹਲਾ ਤੂੰ ਇਹਨੂੰ
ਠੀਕ ਹੈ,
ਲੈ ਬੰਤੇ ਚੱਲ ਗਏ ਫਿਰ,
ਭੰਬਲ ਭੂਸੇ 'ਚ ਨਾ ਬਾਹਲਾ ਪੈ ਸੇਠਾ।
ਚੱਲ ਗਏ ਵਾਂ।
ਠੀਕ ਠੀਕ ਹੈ ਜੱਟੋ, ਠੀਕ ਹੈ, ਠੀਕ।
ਹਾਂ, ਲੈ ਹੁਣ ਚੱਲੀਏ ਫਿਰ ਆਪਾਂ ਹਨਾ, ਹੋਰ ਕੋਈ ਕੰਮ ਧੰਦਾ ਹੋਰ ਦੇਖਦੇ ਹਾਂ।
ਚੱਲ ਹੋਰ ਕਰਨ ਦੇ ਲਾਲੇ ਨੂੰ।
ਚਲੋ ਕੋਈ ਬਣਾ। ਹਾਏ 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 ਹਾਏ।